ਮੁੰਡਾ ਸੰਧੂਆਂ ਦਾ, ਮੁੰਡਾ
Show mercy on it.
ਆਓ ਵੈਰ ਨਾਲ ਯਾਰ ਖੱਟੇ, ਪੈਸੇ ਤੇ ਪਿਆਰ ਖੱਟੇ, ਜੱਟ ਬਾਰੇ ਮਿਲੇ ਜਿਹੜੇ ਤੈਨੂੰ ਸਮਾਚਾਰ ਪੱਕੇ, ਤੈਨੂੰ ਸਮਾਚਾਰ। ਜਵਾਨੀਆਂ 'ਚ ਰੱਖੇ ਪੈਰ ਛੱਡੇ ਨੀ ਕੁੜੇ, ਹਵਾ ਹਵਾ 'ਚ ਹਵਾਈ ਫੈਰ ਕੱਢੇ ਨੀ ਕੁੜੇ। ਪੂਛ ਜੀ ਚਕਾ ਕੇ ਲੰਡੀ ਬੁੱਚੀ ਦੀ ਰੱਖੀ ਨੀ, ਅਸੀਂ ਜੁੱਤੀ ਦੇ ਯਾਰਾਂ ਲਈ ਜੁੱਤੀ ਗੁੱਚੀ ਦੀ ਰੱਖੀ ਨੀ, ਅਸੀਂ ਜੁੱਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਮਨਜੋਤ ਸਿੰਘ ਹੈ। ਮੈਂ ਆਪਦਾ within three week truck driving license ਪ੍ਰਾਪਤ ਕੀਤਾ ਸਟਾਰਲਾਈਟ truck driving school ਤੋਂ ਅਤੇ ਇੱਥੋਂ ਦਾ ਸਟਾਫ ਬਹੁਤ ਹੀ ਵਧੀਆ ਹੈ ਅਤੇ ਇਹਨੇ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੀ ਟ੍ਰਿਪ ਦੀ ਤਿਆਰੀ ਕਰਵਾਈ ਤੇ ਮੈਂ ਵਿਦਇਨ ਥ੍ਰੀ ਵੀਕ ਦਾ ਲਾਇਸੈਂਸ ਹਾਸਲ ਕਰ ਲਿਆ ਫਸਟ ਅਟੈਂਪਟ ਦੇ ਵਿੱਚ ਅਤੇ ਮਨਦੀਪ ਸਰ ਬਹੁਤ ਹੀ ਹੈਲਪਫੁਲ ਹਨ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। Thank you.
ਸ਼ੌਂਕ ਹੁੰਦੇ ਆ ਪੂਰੀ ਦੇ ਤੇ।